ਕਿ ਅਮਿਤ ਸ਼ਾਹ ਦਾ ਬਿਆਨ ਆਉਣਾ ਪੰਜਾਬ ਦੇ ਅੰਦਰ ਕਿ 4 ਜੂਨ ਤੋਂ ਬਾਅਦ ਅਸੀਂ ਸੈਂਟਰ 'ਚ ਆ ਰਹੇ ਹਾਂ ਤੇ ਬਹੁਤਾ ਸਮਾਂ ਲੰਮਾ ਪੰਜਾਬ ਦੇ ਵਿੱਚ ਸਰਕਾਰ ਨਹੀਂ ਚੱਲਣ ਵਾਲੀ, ਇਸ ਦਾ ਬੜੇ ਤਰ੍ਹਾਂ ਦੇ ਅਰਥ ਕੱਢੇ ਗਏ ਤੇ ਹੁਣ ਸੰਜੇ ਸਿੰਘ ਐਮਪੀ ਨੇ ਵੀ ਜਵਾਬ ਦਿੱਤਾ ਇਸ ਗੱਲ ਦਾ।
ਹਾਂ, ਹੁਣ ਤਾਂ ਚਾਹੇ ਸੰਜੇ ਸਿੰਘ ਲਾ ਲਓ, ਚਾਹੇ arvind kejriwal ਲਾ ਲਓ, ਚਾਹੇ bhagwant mann ਸਾਹਿਬ ਲਾ ਲਓ, ਉਹਨਾਂ ਨੇ amit shah ਸਾਹਿਬ ਦੀ ਸਟੇਟਮੈਂਟ ਦਾ ਤਾਂ ਖੰਡਨ ਕੀਤਾ। ਔਰ ਪੰਜਾਬ ਦੇ ਵਿੱਚ ਜਦੋਂ ਇੰਦਰਾ ਗਾਂਧੀ ਸੈਂਟਰ ਦੇ ਵਿੱਚ ਸਰਕਾਰ, ਪੰਜਾਬ ਨੂੰ ਕਈ ਵਾਰ ਤੋੜਿਆ ਗਿਆ, ਕਈ ਵਾਰ ਸਰਕਾਰਾਂ ਤੋੜੀਆਂ ਗਈਆਂ ਔਰ ਹਿੰਦੁਸਤਾਨ ਦੇ ਇੱਕ ਵਾਹਿਦ ਸੂਬਾ ਹੈ ਜਿੱਥੇ ਸਭ ਤੋਂ ਜ਼ਿਆਦਾ ਰਾਸ਼ਟਰਪਤੀ ਰਾਜ ਲੱਗਾ, ਉਹ ਸੈਂਟਰ ਦੀਆਂ ਸਰਕਾਰਾਂ ਲਗਾਈਆਂ। ਇਸੇ ਕਰਕੇ ਤੇ ਪੰਜਾਬ ਗੁਲਾਮੀ ਨਹੀਂ ਚੱਲਦਾ। ਪੰਜਾਬ ਨੇ ਤੇ ਗੁਲਾਮੀ ਨਾ ਅਹਿਮਦ ਸ਼ਾਹ ਅਬਦਾਲੀ ਦੀ, ਨਾ ਅਕਬਰ ਦੀ, ਨਾ ਕਿਸੇ ਦੀ, ਨਾ ਅੰਗਰੇਜ਼ਾਂ ਦੀ ਝੱਲੀ ਹੈਗੀ ਆ। ਤੇ ਜਿਹੜੀਆਂ ਅਜੋਕੇ ਭਾਰਤ ਦੀਆਂ ਸਰਕਾਰਾਂ ਵਾ, ਉਹਨਾਂ ਦੇ ਡਰਾਵੇ ਧਮਕਾਵੇ ਤੇ ਉਹਨਾਂ ਦੀਆਂ ਗੁਲਾਮੀਆਂ ਕਿਵੇਂ ਝੱਲ ਲੈਣਗੀਆਂ? ਇਹ ਤੇ ਪੰਜਾਬ ਦੀ ਅਣਖ ਨੂੰ ਵਗਾਰਨ ਵਾਲੀ ਗੱਲ ਹੋਰ ਆ। ਸਾਡੇ ਪੰਜਾਬ ਦੇ ਲੋਕਾਂ ਦੀ ਭਗਵੰਤ ਮਾਨ ਦੇ ਨਾਲ ਲੜਾਈ ਹੋ ਸਕਦੀ ਹੈ ਵੀ ਤੂੰ ਕੰਮ, ਤੈਨੂੰ 92 ਸੀਟਾਂ ਦਿੱਤੇ, ਤੂੰ ਕੰਮ ਨਹੀਂ ਕੀਤੇ। ਪਰ ਜੇ ਸੈਂਟਰ ਸਰਕਾਰ ਆ ਕੇ ਕਹਿੰਦੇ ਅਸੀਂ ਸਰਕਾਰ ਕੁਝ ਹੀ ਦਿਨਾਂ ਦੀ ਪੁਰਾਣੀ ਜਾਂ ਚੱਲਣ ਨਹੀਂ ਦੇਣੀ ਹੈਗੀ ਨਾ, ਫਿਰ ਧੱਕੇਸ਼ਾਹੀ ਆ, ਫਿਰ ਤਾਂ ਸੰਵਿਧਾਨ ਵਾਕਈ ਖਤਰੇ ਦੇ ਵਿੱਚ ਹੈ ਨਾ। ਚੁਣੀ ਹੋਈ ਸਰਕਾਰ ਨੂੰ ਕਿਵੇਂ ਤੋੜ ਸਕਦੇ? ਕਿਉਂਕਿ ਉਹਨਾਂ ਦਾ ਤਜਰਬਾ ਬੋਲਦਾ ਨਾ। ਉਹਨਾਂ ਨੇ ਗੋਆ ਦੇ ਵਿੱਚ ਤੋੜੀ, ਉਹਨਾਂ ਨੇ ਮੱਧ ਪ੍ਰਦੇਸ਼ ਦੇ ਵਿੱਚ ਤੋੜੀ, ਉਹਨਾਂ ਮਹਾਰਾਸ਼ਟਰ ਦੇ ਵਿੱਚ ਤੋੜੀ ਹੈਗੀ ਆ। ਤੇ ਉਹਨਾਂ ਨੂੰ ਇਹ ਲੱਗਦਾ ਹੋਊਗਾ ਕਿ ਇੱਥੇ ਕੱਲ੍ਹ, ਕਿਉਂਕਿ aam aadmi party ਦੀ ਜਿਹੜੀ ਰੈਕੋਗਨਾਈਜੇਸ਼ਨ ਆ ਉਹ ਖਤਰੇ ਦੇ ਵਿੱਚ ਆ, ਕ੍ਰਾਈਸਿਸ ਆ। ਜੇ 4 ਜੂਨ ਨੂੰ ਜੇ BJP ਮੁੜ ਬਣ ਜਾਂਦੀ ਆ, arvind kejriwal ਨੂੰ ਸਾਹਿਬ ਨੂੰ ਦੋ ਜਾਣਾ ਪੈਣਾ, ਪਾਰਟੀ ਉਹਦੇ 'ਚ ਦੋਸ਼ੀ ਬਣ ਚੁੱਕੀ ਆ। ਫਿਰ ਉਹ ਜਿਹੜਾ ਬਾਹਰੋਂ ਉਹਨਾਂ ਕਿਹਾ ਕਿ ਕੁਝ ਅਜਿਹੇ ਭਾਰਤ ਵਿਰੋਧੀ ਤਾਕਤਾਂ ਕੋਲੋਂ ਪੈਸੇ ਲਏ ਨੇ, ਉਹ ਜਿਹੜੇ ਹਿੰਦੁਸਤਾਨ ਦੇ ਵਿੱਚ ਬੈਨ ਨੇ, ਉਸ ਚੱਕਰ 'ਚ ਪਾਰਟੀ ਦੀ ਅਗਰ ਰੈਕੋਗਨਾਈਜੇਸ਼ਨ ਖਤਮ ਹੋ ਜਾਂਦੀ ਆ ਤੇ ਜਿਹੜੇ ਪੰਜਾਬ ਦੇ 92 ਐਮਐਲਏ ਉਹ ਆਜ਼ਾਦ ਤੌਰ ਤੇ ਗਿਣੇ ਜਾਣਗੇ। ਇਹ ਇੱਕ ਛਲਾਵਾ ਜਿਹਾ, ਪਰ ਇਹ ਮੈਨੂੰ ਲੱਗਦਾ ਕਿ ਜੇ ਸੈਂਟਰ ਸਰਕਾਰਾਂ ਇਦਾਂ ਸਰਕਾਰਾਂ ਤੋੜ ਲੱਗ ਪਈਆਂ, ਇਹ ਸਰਾਸਰ ਗਲਤ ਆ।
ਪਰ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਵੀ ਜਵਾਬ ਦਿੱਤਾ ਕਿ ਇਹ ਗੱਲ ਐਵੇਂ ਹੋਈ ਨਹੀਂ ਜਿਵੇਂ ਕਹਿ ਰਹੇ ਆ, ਇਹਨਾਂ ਦੇ ਲੱਛਣ ਜਿਹੋ ਜਿਹੇ ਆ, ਕੰਮ ਜਿਹੋ ਜਿਹੇ ਆ, ਉਸ ਹਿਸਾਬ ਦੇ ਨਾਲ ਇਹ ਆਪ ਹੀ ਸਰਕਾਰ ਨਹੀਂ ਚਲਾ ਪਾਉਣ ਦੇ ਕਾਬਲ।
ਜਿਹੜੀ ਉਹਨਾਂ ਦੀ amit shah ਸਾਹਿਬ ਦੀ ਸਟੇਟਮੈਂਟ ਉਹ ਤੇ ਸ਼ਾਇਦ ਸੁਨੀਲ ਜਾਖੜ ਸਾਹਿਬ ਨੇ ਨਹੀਂ ਸੁਣੀ ਹੋਊਗੀ, ਪਰ ਬਾਕੀ 3 ਕਰੋੜ ਪੰਜਾਬੀਆਂ ਨੇ ਤੇ ਸੁਣੀ ਹੈ ਨਾ ਜੀ। ਬਾਕੀ 3 ਕਰੋੜ ਪੰਜਾਬੀਆਂ ਨੇ ਅਖਬਾਰਾਂ 'ਚ ਪੜ੍ਹੀ, ਟੀਵੀ ਤੇ ਪੜ੍ਹੀ, ਉਹ ਹੋਮ ਮਿਨਿਸਟਰ ਸਾਹਿਬ ਦਾ ਭਾਸ਼ਣ ਸੁਣਿਆ ਹੀ ਹੈ ਨਾ। ਸ਼ਾਇਦ ਜਾਖੜ ਸਾਹਿਬ ਨੇ ਨਹੀਂ ਸੁਣਿਆ ਹੋਊਗਾ ਨਾ। ਇਹੀ ਹੈ ਸਾਡੇ ਪੰਜਾਬ ਦੇ ਲੀਡਰਾਂ ਦਾ ਸਵਾਲ ਹੈ ਕਿ ਜਦੋਂ ਕਿਸੇ ਦੂਜੀ ਪਾਰਟੀ ਦਾ ਬੰਦਾ ਗਲਤੀ ਕਰੇ ਤੇ ਆਪਾਂ ਉਸ ਤੇ ਅਟੈਕ ਕਰਦੇ, ਜੇ ਸਾਡੀ ਕੋਈ ਪਾਰਟੀ ਦਾ ਨੇਤਾ ਬੋਲੇ ਤੇ ਅਸੀਂ ਅਟੈਕ ਨਹੀਂ ਕਰਦੇ। ਹੁਣ ਛੋਟੀ ਜਿਹੀ ਐਗਜ਼ਾਮਪਲ ਆ, ਜਦੋਂ ਬੀਬੀ ਜਗੀਰ ਕੌਰ ਤੇ ਚਰਨਜੀਤ ਚੰਨੀ ਦੀ ਇੱਕ ਵੀਡੀਓ ਨੂੰ ਲੋਕਾਂ ਨੇ ਬੜੀ ਗਲਤ ਢੰਗ ਨਾਲ ਪੇਸ਼ ਕੀਤਾ ਤੇ ਜਿਹੜੇ ਪੰਜਾਬ ਵੂਮਨ ਕਮਿਸ਼ਨ ਦੇ ਚੇਅਰਪਰਸਨ ਆ ਰਾਜੀ ਲਾਲ ਗਿੱਲ ਮੈਡਮ, ਉਹਨਾਂ ਨੇ ਸੋ ਮੋਟੂ ਲੈ ਲਿਆ ਸੀ। ਤੇ ਹੁਣ ਤੁਹਾਡੇ ਮੰਤਰੀ ਬਲਕਾਰ ਸਿੰਘ ਦੀ ਅਸ਼ਲੀਲ ਫਿਲਮ ਘੁੰਮ ਰਹੀ ਹੈਗੀ, ਤੁਸੀਂ ਸੋ ਮੋਟੂ ਨੂੰ ਲਿਆ ਹੈ ਨਾ। ਮਤਲਬ ਜੇ ਤੁਹਾਡੀ ਹੋਰ ਕੋਈ ਪਾਰਟੀ ਦਾ ਨੇਤਾ ਦੀ ਵੀਡੀਓ ਆਉਂਦੀ ਹੈ ਵੈਸੇ ਮਜ਼ਾਕ ਦੇ ਤੌਰ ਤੇ, ਤੁਸੀਂ ਕਹਿੰਦੇ ਕਿ ਕਮਿਸ਼ਨ ਤੇ ਜੀ ਔਰਤਾਂ ਦੀ ਬੇਇੱਜ਼ਤੀ ਹੋ ਗਈ ਤੇ ਤੁਹਾਡਾ ਮਿਨਿਸਟਰ ਆਪਣੇ ਗੁਪਤ ਅੰਗ ਦਿਖਾਉਂਦਾ ਫਿਰਦਾ ਹੈਗਾ, ਇਹੋ ਜਿਹੇ ਨੂੰ ਤੇ ਸ਼ਰਮ ਨਾਲ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਹੈਗਾ। ਉਹਦੇ ਬਾਰੇ ਤਾਂ ਕਮਿਸ਼ਨ ਚੁੱਪ ਆ।
ਨੈਸ਼ਨਲ ਵੂਮਨ ਕਮਿਸ਼ਨ ਨੇ ਨੋਟਿਸ ਲੈ ਰਿਹਾ ਹੈਗਾ। ਇਹਦਾ ਮਤਲਬ ਹੈ ਕਿ ਸਾਡਾ ਬੰਦਾ ਗਲਤੀ ਕਰੇ ਤੇ ਸੱਤ ਖੂਨ ਮਾਫ ਆ, ਅਗਲੇ ਦੀ ਵਿਚਾਰੇ ਦੀ ਮਜ਼ਾਕ, ਉਹ ਬੀਬੀ ਜਗੀਰ ਕੌਰ ਦਾ ਲੋਕਾਂ ਨੇ ਮਜ਼ਾਕ ਬਣਾ ਕੇ ਪੇਸ਼ ਕੀਤਾ, ਤੁਸੀਂ ਉੱਤੇ ਨੋਟਿਸ ਕੱਢੀ ਜਾ ਰਹੇ ਹੋ, ਡੀਜੀਪੀ ਨੂੰ ਤਲਬ ਕਰ ਲਿਆ। ਤੇ ਇਵੇਂ ਹੀ ਜਾਖੜ ਸਾਹਿਬ ਨੂੰ ਜੇ ਨਹੀਂ ਲੱਗਦਾ ਕਿ ਅਮਿਤ ਸ਼ਾਹ ਸਾਹਿਬ ਨੇ, ਤੇ ਬਾਕੀ ਲੋਕਾਂ ਨੂੰ ਤੇ ਪਤਾ ਲੱਗ ਹੀ ਗਿਆ। BJP ਦੇ ਤੇ ਇਹੀ ਆ ਕਿ BJP ਨੇ ਕੀਤਾ ਕੀ ਦੇਸ਼ ਦੇ ਵਿੱਚ 10 ਸਾਲਾਂ ਦੇ ਵਿੱਚ? ਸਮਾਜ ਨੂੰ ਵੰਡਿਆ ਨਾ, ਭਾਈਚਾਰੇ ਨੂੰ ਵੰਡਿਆ। ਪਰ ਜਿਹੜੀ ਆ ਚੁਣੌਤੀ ਦਿੱਤੀ ਹੈਗੀ ਆ, ਇਹ ਨਿਰਭਰ ਕਰਦੀ 4 ਜੂਨ ਨੂੰ। ਜੇ ਤੇ 4 ਜੂਨ ਨੂੰ ਰਿਜ਼ਲਟ ਆ ਗਿਆ, BJP ਦੀ ਸਰਕਾਰ ਬਣ ਗਈ, ਫਿਰ ਤੇ ਕੇਜਰੀਵਾਲ ਸਾਹਿਬ ਦਾ ਬਹੁਤ ਔਖਾ ਹੋ ਜਾਏਗਾ, aam aadmi party ਦਾ ਬਹੁਤ ਔਖਾ ਹੋ ਗਿਆ। ਤੇ ਜੇ ਇੰਡੀਆ ਗੱਠਜੋੜ ਦੀ ਸਰਕਾਰ ਬਣ ਗਈ ਹੈਗੀ, ਤੇ ਫਿਰ ਜਿਹੜੀ ED, income tax, CBI centre ਸਰਕਾਰ ਦੀਆਂ ਤੋਤਾ ਬਣੀਆਂ ਸੀ, ਉਹ ਕੱਲ੍ਹ ਨੂੰ ਇੰਡੀਆ ਗੱਠਜੋੜ ਦੀਆਂ ਤੋਤਾ ਬਣ ਸਕਦੀਆਂ।